ਸਾਹਿਬ ਜੀ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ। ਚਿੰਤਾ ਲਾਹਿ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟਾ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ। ਗੁਰੂ ਕੇ ਪਿਆਰੇ, ਆਓ ਕੋਸ਼ਿਸ਼ ਕਰੀਏ ਸਤਿਗੁਰਾਂ ਦੇ ਪਾਵਨ ਚਰਨਾਂ ਨਾਲ ਸੁਰਤ ਜੋੜਨ। ਜਦੋਂ ਵੀ ਗੁਰੂ ਦਰਬਾਰ ਵਿੱਚ ਹਾਜ਼ਰ ਹੋਈਏ ਤਾਂ ਇੱਕ ਗੱਲ ਤੇ ਸਾਰੇ ਆਪਾਂ ਜ਼ੋਰ ਦੇਣ ਲੱਗ ਜਾਈਏ ਕਿਉਂਕਿ ਗੁਰਦੁਆਰਾ ਗੁਰੂ ਕਰਕੇ ਹੈ, ਬਾਕੀ ਸਾਰੀਆਂ ਚੀਜ਼ਾਂ ਗੁਰਦੁਆਰੇ ਨਾਲ ਸੈਕੰਡਰੀ ਹਨ। ਪ੍ਰਾਇਓਰਟੀ 'ਚ ਕੀ ਹੈ, ਮੇਨ ਚੀਜ਼ ਕੀ ਹੈ? ਗੁਰੂ। ਇਸ ਕਰਕੇ ਅਸੀਂ ਇਹਨੂੰ ਗੁਰੂ ਦਾ ਦਰ ਕਹਿੰਦੇ ਹਾਂ। ਬਾਕੀ ਸਾਰੀਆਂ ਚੀਜ਼ਾਂ ਸੈਕਿੰਡ ਹਨ। ਪਰ ਬੰਦੇ ਦਾ ਗੁਰੂ ਨਾਲ ਸੰਬੰਧ ਨਾ ਹੋਣ ਕਰਕੇ ਇਹਨੇ ਸੈਕੰਡਰੀ ਚੀਜ਼ਾਂ ਨੂੰ ਪਹਿਲ ਦੇ ਦਰਜੇ ਤੇ ਮੰਨ ਲਿਆ ਤੇ ਜਿਹੜੀ ਪਹਿਲ ਦੇ ਆਧਾਰ ਤੇ ਚੀਜ਼ ਹੈ, ਉਹਨੂੰ ਨਜ਼ਰਅੰਦਾਜ਼ ਕਰਦਾ ਹੈ। ਤੁਸੀਂ ਓਵਰਆਲ ਵੇਖੋ, ਸਾਡੇ ਸਾਰੇ ਸਮਾਜ ਦੀ ਇਹ ਬਣਤਰ ਹੈ। ਬਹੁਤ ਵਾਰ ਗੁਰੂ ਘਰ ਵਿੱਚ ਇਕੱਠ ਕਰਨ ਲਈ ਸਾਨੂੰ ਲੰਗਰਾਂ 'ਚ ਕੁਆਲਿਟੀ ਵਧਾਉਣੀ ਪੈਂਦੀ ਹੈ, ਅਦਰਵਾਈਜ਼ ਲੋਕ ਗੁਰਦੁਆਰੇ ਨਹੀਂ ਆਉਂਦੇ। ਇਹਦਾ ਮਤਲਬ ਹੈ ਵੀ ਜੇ ਸਾਨੂੰ ਇਕੱਠਿਆਂ ਕਰਨਾ ਹੈ ਤਾਂ ਸੈਕੰਡਰੀ ਚੀਜ਼ਾਂ ਤੇ ਜ਼ੋਰ ਦਿਓ, ਜਦੋਂ ਕਿ ਲੋਕਾਂ ਨੂੰ ਇਹ ਕਹਿਣਾ ਚਾਹੀਦਾ ਹੈ ਵੀ ਅਸੀਂ ਆਪਣੇ ਘਰ ਬਹੁਤ ਕੁਝ ਵਧੀਆ ਖਾ ਪੀ ਸਕਦੇ ਹਾਂ, ਬੜੇ ਸੋਹਣੇ ਸਾਧਨ ਨੇ, ਕੁਦਰਤ ਨੇ ਬਹੁਤ ਕੁਝ ਸਾਨੂੰ ਦਿੱਤਾ ਹੈ, ਨਿਰੰਕਾਰ ਨੇ। ਇਹ ਦੱਸੋ ਵੀ ਜੇ ਗੁਰਦੁਆਰੇ ਆਵਾਂਗੇ ਤੇ ਸਾਨੂੰ ਗੁਰੂ ਦੀ ਗੱਲ ਕਿਹੜੀ ਸੁਣਾਓਗੇ? ਜਿਹੜਾ ਸਾਡਾ ਪ੍ਰਬੰਧ ਹੈ ਨਾ, ਪ੍ਰਬੰਧਕ ਵੀਰ ਨੇ, ਇਹ ਠੀਕ ਹੈ, ਕਈ ਥਾਵਾਂ ਤੇ ਸਾਡੇ ਪ੍ਰਬੰਧਕ ਵੀ ਸੁਚੇਤ ਨਾ ਹੋਣ, ਹੋ ਸਕਦਾ ਹੈ, ਇਹ ਵੀ ਗੱਲ ਹੋ ਸਕਦੀ ਹੈ ਵੀ ਕਈ ਥਾਵਾਂ ਤੇ ਪ੍ਰਬੰਧਕ ਵੀ ਸੁਚੇਤ ਨਹੀਂ ਹਨ, ਕਿਉਂਕਿ ਪ੍ਰਬੰਧ ਦਾ ਸੰਬੰਧ ਵੀ ਸੈਕੰਡਰੀ ਚੀਜ਼ ਨਾਲ ਹੀ ਹੋ ਗਿਆ। ਤੁਸੀਂ ਧਿਆਨ ਰੱਖਿਓ ਗੱਲ, ਜਿਹੜਾ ਪ੍ਰਬੰਧਕ ਹੈ ਨਾ, ਉਹ ਸੈਕੰਡਰੀ ਚੀਜ਼ ਨਾਲ ਜੁੜ ਗਿਆ। ਜਿਹੜਾ ਅਸਲ ਪ੍ਰਬੰਧ ਹੈ, ਉਹ ਇਹ ਹੈ ਕਿ ਸਾਡੇ ਇਲਾਕੇ 'ਚ ਗੁਰਦੁਆਰੇ ਦੇ ਪ੍ਰਬੰਧਕਾਂ ਨੇ ਗੁਰੂ ਦੀ ਗੱਲ ਇਲਾਕੇ ਵਾਲਿਆਂ ਨੂੰ ਕਿੰਨੀ ਕੁ ਸਮਝਾਈ। ਅਸਲ ਮੇਨ ਤਾਂ ਇਹ ਹੈ ਨਾ, ਪ੍ਰਬੰਧ ਕਿੰਨਾ ਕੀਤਾ। ਪਰ ਅਸੀਂ ਗੁਰਦੁਆਰੇ ਵਿੱਚ ਇੱਕ ਸੈਕਿੰਡ ਚੀਜ਼ ਹੈ ਗੋਲਕ, ਤੇ ਜਿਹੜਾ ਪ੍ਰਬੰਧ ਹੈ ਨਾ, ਉਹ ਗੋਲਕ ਦੇ ਦੁਆਲੇ ਹੋ ਗਿਆ। ਮਾਫ ਕਰਿਓ ਮੈਨੂੰ, ਮੈਂ ਹਰ ਥਾਂ ਦੀ ਗੱਲ ਨਹੀਂ ਕਰਦਾ, ਪਰ ਬਹੁਤਾਤ ਗਿਣਤੀ ਵਿੱਚ ਇਦਾਂ ਹੈ। ਇਸੇ ਕਰਕੇ ਜਿਸ ਗੁਰਦੁਆਰੇ ਮਾਇਆ ਘੱਟ ਹੋਵੇ ਨਾ, ਉੱਥੇ ਛੇਤੀ ਕਰਕੇ ਕੋਈ ਪ੍ਰਬੰਧਕ ਨਹੀਂ ਬਣਦਾ, ਤੇ ਜਿੱਥੇ ਮਾਇਆ ਵੱਧ ਹੋਵੇ, ਉੱਥੋਂ ਛੇਤੀ ਕੋਈ ਪ੍ਰਬੰਧ ਛੱਡਦਾ ਨਹੀਂ। ਨਹੀਂ ਤਾਂ ਰੌਲਾ ਹੀ ਕੋਈ ਨਹੀਂ। ਜੇ ਤਾਂ ਸੇਵਾ, ਇਹ ਤਾਂ ਐਵੇਂ ਕਹਿਣ ਨੂੰ ਗੱਲਾਂ ਹੁੰਦੀਆਂ ਵੀ ਅਸੀਂ ਤਾਂ ਸੇਵਾ ਕਰਨੀ ਹੈ। ਸੇਵਾ ਕਰਨ ਲਈ ਤੁਹਾਡੇ ਨਾਲ ਕੋਈ ਖਾਸ ਲਕਬ ਜੁੜਿਆ ਹੋਣਾ ਜ਼ਰੂਰੀ ਨਹੀਂ ਹੈ। ਹੁਣ ਧਿਆਨ 'ਚ ਰੱਖਿਓ, ਮੈਂ ਜਿਹੜੀ ਬੇਨਤੀ ਤੁਹਾਡੇ ਚਰਨਾਂ 'ਚ ਵੀ ਅਸੀਂ ਸੈਕੰਡਰੀ ਚੀਜ਼ਾਂ ਨਾਲੋਂ, ਈਵਨ ਤੁਸੀਂ ਵੇਖੋ, ਜੇ ਤੁਸੀਂ ਗੁਰਦੁਆਰੇ ਆ ਕੇ ਤੇ ਤੁਹਾਡੇ ਦਿਮਾਗ 'ਚ ਗੁਰੂ ਨਾਲੋਂ ਵੱਧ ਸਤਿਕਾਰ ਮੇਰਾ ਵੱਧ ਗਿਆ, ਤੇ ਇਹ ਵੀ ਸੈਕੰਡਰੀ ਚੀਜ਼ ਹੈ, ਕਿਉਂਕਿ ਮੈਂ ਸੈਕਿੰਡ ਆ।
ਫਸਟ ਗੁਰੂ ਹੈ। ਜੇ ਤੁਹਾਡੇ ਇਲਾਕੇ ਦੇ ਵੀਰਾਂ ਨਾਲ ਜਾਂ ਇਸ ਸੰਗਤ ਨਾਲ ਮੇਰਾ ਪਿਆਰ ਹੈ ਤੇ ਉਹ ਇਸ ਕਰਕੇ ਨਹੀਂ ਹੈ ਵੀ ਮੇਰੀ ਕੋਈ ਕਾਬਲੀਅਤ ਹੈ, ਮੇਰੇ ਨਾਲ ਵੀ ਰਿਸ਼ਤਾ ਤਾਂ ਹੈ ਕਿਉਂਕਿ ਮੇਰੇ ਨਾਲ ਗੁਰੂ ਜੁੜਿਆ ਤੇ ਗੁਰੂ ਪਹਿਲੇ ਦਰਜੇ ਤੇ ਹੈ ਤੇ ਆਪਾਂ ਸਾਰੇ ਸੈਕਿੰਡ। ਪਰ ਤੁਸੀਂ ਮਹਿਸੂਸ ਕਰੋ, ਸਾਰੇ ਥਾਵਾਂ ਤੇ ਸੰਗਤ ਸੈਕੰਡਰੀ, ਸਾਨੂੰ ਲੰਗਰ ਵਿੱਚ ਕੀ ਖਵਾਓਗੇ? ਪ੍ਰਬੰਧਕ ਸੈਕੰਡਰੀ, ਗੋਲਕ ਦਾ ਪ੍ਰਬੰਧ ਅਸੀਂ ਵੇਖਣਾ ਹੈ। ਤੇ ਜਿਹੜੇ ਮੇਰੇ ਵਰਗੇ ਬੰਦੇ ਨੇ, ਉਹ ਵੀ ਸੈਕੰਡਰੀ ਚੀਜ਼ਾਂ ਨਾਲ ਹੀ ਜੁੜ ਗਏ ਵੀ ਲੋਕ ਕੀ ਸੁਣਨਾ ਚਾਹੁੰਦੇ ਹਨ, ਗੁਰੂ ਕੀ ਦੱਸਣਾ ਚਾਹੁੰਦਾ ਹੈ, ਇਹ ਮੈਟਰ ਨਹੀਂ ਕਰਦੀ ਗੱਲ। ਹੁਣ ਜਦੋਂ ਸਾਰੀਆਂ ਚੀਜ਼ਾਂ ਸੈਕਿੰਡ ਚੀਜ਼ਾਂ ਨਾਲ ਜੁੜ ਜਾਣਗੀਆਂ ਨਾ, ਤਾਂ ਫਿਰ ਓਰੀਜਨਲ ਚੀਜ਼ ਗਵਾ ਜਾਣੀ। ਓਰੀਜਨੈਲਿਟੀ ਹੈ ਨਾ ਜਿਹੜੀ, ਜਿਹੜੀ ਓਰੀਜਨਲ ਚੀਜ਼ ਹੈ, ਜਿਹੜੀ ਖਾਸ ਖਾਲਸ ਚੀਜ਼ ਹੈ, ਉਹ ਅਲੋਪ ਹੋ ਜਾਣੀ। ਇਸ ਕਰਕੇ ਉਹ ਕਿਵੇਂ ਸਮਝ ਲੱਗੂਗੀ? ਜਦੋਂ ਗੁਰਦੁਆਰੇ ਦੀ ਦਹਲੀਜ਼ ਵਿੱਚ ਲੰਘ ਆਓ ਤੇ ਤੁਹਾਡਾ ਸਾਰੇ ਦਾ ਸਾਰਾ ਧਿਆਨ, ਸਾਰੇ ਦਾ ਸਾਰਾ ਤੁਹਾਡਾ ਜਿਹੜਾ ਟਰਸਟ ਹੈ, ਤੁਹਾਡੇ ਦਾ ਸਾਰੇ ਦਾ ਸਾਰਾ ਜਿਹੜਾ ਇੰਟਰਸਟ ਹੈ, ਤੁਹਾਡਾ ਜਿੰਨਾ ਵੀ ਵਿਸ਼ਵਾਸ, ਯਕੀਨ ਇੱਕੇ ਤੇ ਰਹਿ ਜਾਏ, ਉਹ ਸਿਰਫ ਸ਼ਬਦ ਤੇ। ਪਰ ਹੁਣ ਇਹ ਕਿਉਂ ਹੋਇਆ? ਕਿਉਂਕਿ ਸਾਰਾ ਆਲਾ ਦੁਆਲਾ ਇਦਾਂ ਦਾ ਹੈ। ਹੁਣ ਤਾਂ ਸਕੂਲਾਂ 'ਚ ਵੀ ਮੈਂ ਬੜੀ ਵਾਰ ਕਹਿੰਦਾ ਹੁੰਦਾ ਵੀ ਸਰਕਾਰਾਂ ਨੂੰ ਪਤਾ ਵੀ ਪੜ੍ਹਾਈ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਲੰਗਰ ਖਵਾ ਦਿਓ, ਇਹਨਾਂ ਖੁਸ਼ ਹੋ ਜਾਣਾ। ਤੇ ਉਹਨਾਂ ਨੇ ਪ੍ਰਬੰਧ ਸਕੂਲ 'ਚ ਵੀ ਲੰਗਰ ਦਾ ਹੀ ਕਰਤਾ। ਟੀਚਰ ਨਹੀਂ ਭਰਤੀ ਕੀਤੇ ਉਹਨਾਂ, ਰੋਟੀ ਬਣਾਉਣ ਵਾਲੇ ਚਾਰ ਬੰਦੇ ਭਰਤੀ ਕਰ ਲਏ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਤੁਹਾਡੀ ਨਬਜ਼ ਕੀ ਹੈ, ਤੁਸੀਂ ਚਾਹੁੰਦੇ ਕੀ ਹੋ। ਹੁਣ ਬੰਦਾ ਵੇਖੋ ਜੀ, ਇੰਨੀ ਵਧੀਆ ਰੋਟੀ ਦਾ ਪ੍ਰਬੰਧ ਹੁੰਦਾ ਹੈ ਜੀ, ਅਸੀਂ ਇੰਨਾ ਤੜਕਾ ਲਾਉਂਦੇ ਹਾਂ, ਬੰਦਾ ਇਹਦੇ ਨਾਲ ਹੀ, ਤੜਕਾ ਤਾਂ ਘਰ ਵੀ ਲਾ ਹੀ ਲੈਣਾ, ਜਿਹਨੇ ਨਿਆਣਾ ਜਾਮਿਆ ਲਿਆ ਨਾ, ਉਹ ਰੋਟੀ ਤਾਂ ਖਵਾ ਲੂ ਕਿਸੇ ਵੀ ਤਰ੍ਹਾਂ ਨਾਲ। ਗੱਲ ਤਾਂ ਇਹ ਹੈ ਵੀ ਜਿੱਥੇ ਉਹ ਨਿਆਣਾ ਆਪਣੇ ਤੋਂ ਦੂਰ ਭੇਜ ਰਿਹਾ ਹੈ ਨਾ, ਉਹ ਰੋਟੀ ਕਰਕੇ ਨਹੀਂ ਭੇਜ ਰਿਹਾ, ਉਹ ਤਾਂ ਇਸ ਕਰਕੇ ਭੇਜ ਰਿਹਾ ਵੀ ਉਹਦੀ ਅਕਲ ਡਿਵੈਲਪ ਹੋ ਜਾਏ, ਉਹਦਾ ਮਾਈਂਡ ਡਿਵੈਲਪ ਹੋ ਜਾਏ, ਉਹ ਦਿਮਾਗ ਵਿੱਚ ਇਹ ਚੀਜ਼ਾਂ ਲੈ ਆਵੇ ਵੀ ਗਲਤ ਤੇ ਚੰਗਾ ਕੀ ਹੈ। ਹੁਣ ਇਹ ਕਦੋਂ ਹੋਣਾ ਹੈ? ਜਦੋਂ ਤੁਸੀਂ ਏਦਾਂ ਬਾਣੀ ਨੂੰ ਸਮਝ ਲਓਗੇ, ਅਵਰ ਨਾ ਸੂਝੈ ਦੂਜੀ ਠਾਹਰ ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟੈ ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ, ਬੋਲੋ ਗੱਜ ਕੇ ਜੀ ਸਾਰੇ, ਰਾਖ ਲਿਓ ਇਹ ਵਾਰੀ। ਨਾਨਕ।